बोल सियापति रामचंद्र महाराज की जय। ਜੈ ਸ਼੍ਰੀ ਰਾਮ। ਬ੍ਰਹਮਲੀਨ ਮਹੰਤ ਸ਼ਾਂਤੀਗਿਰੀ ਜੀ ਮਹਾਰਾਜ ਜੀ, ਬ੍ਰਹਮਲੀਨ ਮਹੰਤ ਸ਼੍ਰੀ ਰਵਿੰਦਰਾ ਗਿਰੀ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ, ਪਰਮ ਪੂਜਯ ਗੁਰੂਦੇਵ ਬਾਪ ਜੀ ਮਹਾਰਾਜ ਜੀ ਦੇ ਅਸ਼ੀਰਵਾਦ, ਪ੍ਰੇਰਣਾ ਤੇ ਉਹਨਾਂ ਦੀ ਅਗਵਾਈ ਹੇਠ ਸ਼੍ਰੀ ਕੁੰਦਨ ਲਾਲ ਰਾਮਲੀਲਾ ਕਲੱਬ ਲੋਹੀਆਂ ਖਾਸ ਰਜਿਸਟਰਡ ਵੱਲੋਂ ਅਠਵੰਜਵਾਂ ਰਾਮਲੀਲਾ ਦਾ ਮੰਚਨ ਦਸ਼ਮੇਸ਼ ਪਾਰਕ ਵਿੱਚ ਆਪ ਸਭ ਦੇ ਸਹਿਯੋਗ, ਆਪ ਸਭ ਦੇ ਅਸ਼ੀਰਵਾਦ ਨਾਲ ਕੀਤਾ ਜਾ ਰਿਹਾ ਹੈ। ਇਸ ਵਿੱਚ ਜਿੱਥੇ ਲੋਹੀਆਂ ਇਲਾਕਾ, ਲੋਹੀਆਂ ਸ਼ਹਿਰ ਵਾਸੀਆਂ ਦਾ ਸਾਨੂੰ ਸਹਿਯੋਗ ਹੈ, ਅਸੀਂ ਉਹਨਾਂ ਦੇ ਦਿਲੋਂ ਧੰਨਵਾਦੀ ਹਾਂ ਕਿ ਉਹ ਰੋਜ਼ਾਨਾ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਪੰਡਾਲ ਦੇ ਵਿੱਚ ਆ ਕੇ ਬੈਠ ਕੇ ਰਾਮਲੀਲਾ ਨੂੰ ਦੇਖਦੇ ਨੇ ਤੇ ਕਲਾਕਾਰਾਂ ਦੀ ਹੌਸਲਾ ਅਫਜ਼ਾਈ ਕਰਦੇ ਨੇ ਤੇ ਸਾਨੂੰ ਬਹੁਤ ਸਾਰਾ ਆਰਥਿਕ ਸਹਿਯੋਗ ਆਪਣੇ ਆਪ ਦੇ ਕੇ ਜਾ ਰਹੇ ਨੇ। ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਬਹੁਤ ਧੰਨਵਾਦੀ ਹਾਂ ਤੇ ਕੁਝ ਇਸ ਦੇ ਨਾਲ ਹੀ ਧੰਨਵਾਦ ਕਰਨਾ ਬਣਦਾ ਹੈ ਸਾਡੇ ਐਨ ਆਰ I ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਬਹੁਤ ਜ਼ਿਆਦਾ ਪ੍ਰੇਰਿਤ ਕੀਤਾ ਕਿ ਤੁਸੀਂ ਜਿਹੜੀ ਰਾਮਲੀਲਾ ਵਾ ਦਸ ਦਿਨ ਦੀ ਕਰੋ, ਵਧੀਆ ਕਰੋ, ਜਿੰਨੇ ਵੀ ਪੈਸੇ ਲੱਗਣਗੇ ਅਸੀਂ ਭੇਜਾਂਗੇ। ਸੋ ਅਸੀਂ ਉਹਨਾਂ ਦੀ ਪ੍ਰੇਰਣਾ ਦੇ ਨਾਲ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਪੂਰੇ ਦਸ ਦਿਨ ਦੀ ਰਾਮਲੀਲਾ ਕਰ ਰਹੇ ਹਾਂ। ਇੱਕ ਦੁਸ਼ਹਿਰਾ ਕਰ ਰਹੇ ਹਾਂ ਦੋ ਅਕਤੂਬਰ ਨੂੰ ਕੁਟੀਆ ਗਰਾਊਂਡ, ਸੱਦੂਪੁਰ ਰੋਡ, ਲੋਹੀਆਂ ਖਾਸ ਵਿੱਚ। ਤੇ ਸਾਨੂੰ ਬਹੁਤ ਜ਼ਿਆਦਾ ਮਾਣ ਹੈ ਸਾਡੇ ਸ਼ਹਿਰ ਦੇ ਜੰਮਪਲ ਲੋਹੀਆਂ ਦੇ ਨਾਲ ਸੰਬੰਧਿਤ ਐਨ ਆਰ I ਵੀ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਤੇ ਲੋਹੀਆਂ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਵਿੱਚ ਅਸੀਂ ਸਪੈਸ਼ਲੀ ਖਾਸ ਤੌਰ ਤੇ ਦਿਲੋਂ ਧੰਨਵਾਦ ਕਰਦੇ ਹਾਂ ਅਸ਼ੋਕ ਕੁਮਾਰ ਸੱਦੀ ਜੀ, ਬਿੱਟੂ ਭਾਜੀ, ਜਿਨ੍ਹਾਂ ਨੂੰ ਆਪਾਂ ਸਾਰੇ ਨੇ ਪਿਆਰ ਦੇ ਨਾਲ ਵੈੜਕਾ ਕਹਿੰਦੇ ਹਾਂ, ਅਸੀਂ ਉਹਨਾਂ ਦੇ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ। ਮਾਸਟਰ ਇੰਦਰਜੀਤ ਜੀ, ਗਗਨ ਪ੍ਰਿੰਸ ਬਾਗੜੀ, ਉਹਨਾਂ ਦੇ ਸੁਪੁੱਤਰ ਨੇ ਇੰਦਰਜੀਤ ਜੀ ਮਾਸਟਰ ਜੀ ਦੇ, ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਵੀ ਜੀ ਦੇ, ਰੋਹਿਤ ਸ਼ਰਮਾ, ਰਾਹੁਲ ਸ਼ਰਮਾ, ਰਿਆਨ, ਰਿਸ਼ਵਿਕ, ਅਰਵਿਕ, ਸਾਨਵੀ, ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਔਰ ਸਾਵੀ ਦੀ ਫੋਟੋਗ੍ਰਾਫੀ ਆਸਟ੍ਰੇਲੀਆ ਦੇ ਵਿੱਚ ਇੱਕ ਸਾਡੀ ਜਿਹੜੀ ਲੋਹੀਆਂ ਦੇ ਨਾਮ ਤੇ ਸਾਡੀ ਆਸਟ੍ਰੇਲੀਆ 'ਚ ਪਹਿਚਾਨ ਹੈ, ਲੋਹੀਆਂ ਟਰਾਂਸਪੋਰਟ, ਲੋਹੀਆਂ ਟਰਾਂਸਪੋਰਟ ਵਾਲੇ ਐਡੀਲੇਡ ਵਿੱਚ ਮਸ਼ਹੂਰ ਆ ਸੀ, ਉਹਨਾਂ ਦੇ ਵੀ ਬਹੁਤ ਹੀ ਧੰਨਵਾਦੀ ਹਾਂ। ਔਰ ਅਸੀਂ ਧੰਨਵਾਦੀ ਹਾਂ ਸਰਦਾਰ ਐਮਪੀ ਸਿੰਘ, ਸਨੀ ਬਾਗੜੀ ਔਰ ਦਲਜੀਤ ਬਾਗੜੀ ਪਰਿਵਾਰ ਦੇ ਔਰ ਜਸ਼ਨ ਸਨੀ ਦੇ ਬੇਟਾ। ਅਸੀਂ ਧੰਨਵਾਦੀ ਹਾਂ ਰੀਨਾ ਵਰਮਾ, ਸਾਡੇ ਭੈਣ ਜੀ ਯੂ ਐਸ ਏ ਤੋਂ, ਹਮੇਸ਼ਾ ਹੀ ਸ਼ਹਿਰ ਦੇ ਵਿੱਚ ਜਦੋਂ ਵੀ ਕੋਈ ਕੰਮ ਹੋਣਾ ਹੋਵੇ ਸਾਡਾ ਸਹਿਯੋਗ ਕਰਦੇ ਨੇ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਕੁਲਦੀਪ ਕਾਲੀਆ ਜੀ, ਲੱਕੀ ਛਾਬੜਾ, ਰਜੀਵ ਗਾਂਧੀ ਗੋਲਡੀ, ਸਨੀ ਸੱਦੀ ਜੀ ਔਰ ਸੁਖਦੇਵ ਭਾਈ ਭਾਜੀ ਜਿਹਨਾਂ ਨੂੰ ਅਸੀਂ ਸਮੋਸਿਆਂ ਨਾਲ ਜਾਣਦੇ ਹਾਂ, ਵਿਕਾਸ ਰਤਨ ਸਾਡੇ ਬੀਬੀ ਰਤਨ ਜੀ ਦਾ ਬੇਟਾ ਰਮੀ ਸੱਦੀ ਜੀ ਔਰ ਪਿੰਦਰ ਤੇ ਰਸ਼ਪਾਲ ਭਾਜੀ, ਜਿਨ੍ਹਾਂ ਨੇ ਸਾਡੇ ਲੋਹੀਆਂ ਦੇ ਵਿੱਚ ਜਿਹੜੀ ਸਾਡੀ ਇੱਕ ਸੰਸਥਾ ਹੈ ਗੁਰੂ ਨਾਨਕ ਮੋਦੀ ਖਾਨਾ ਔਰ ਸੋਚ ਸਿਆਟਲ ਦੀ ਬੈਕਬੋਨ ਹੈ, ਔਰ ਨਗਰ ਕਰਮ ਸੇਵਾ ਦਲ ਜਿਹੜੇ ਲੋਹੀਆਂ ਦੇ ਵਿੱਚ ਬਹੁਤ ਜ਼ਿਆਦਾ ਹਰ ਕੰਮ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵੀ ਉੱਥੇ ਰਹਿੰਦੇ ਨੇ, ਉਹਨਾਂ ਨੂੰ ਵੀ ਸਪੋਰਟ ਕਰਦੇ ਨੇ। ਸ਼ਹਿਰ ਦੇ ਵਿੱਚ ਕੋਈ ਵੀ ਧਾਰਮਿਕ ਸਮਾਜਿਕ ਪ੍ਰੋਗਰਾਮ ਹੋਵੇ, ਉਹਨਾਂ ਨੂੰ ਸਹਿਯੋਗ ਕਰਦੇ ਨੇ। ਅਸੀਂ ਧੰਨਵਾਦੀ ਹਾਂ ਰਸ਼ਪਾਲ ਭਾਜੀ ਦੇ ਔਰ ਸਾਡਾ ਮਿੱਤਰ ਪਿੰਦਰ ਔਰ ਮੇਰਾ ਛੋਟਾ ਵੀਰ ਸੋਢੀ ਯੂ ਐਸ ਏ ਤੋਂ। ਇਹਨਾਂ ਸਾਰੇ ਐਨ ਆਰ I ਵੀਰਾਂ ਦੇ ਅਸੀਂ ਬਹੁਤ ਹੀ ਧੰਨਵਾਦੀ ਹਾਂ। ਜੇ ਕਿਸੇ ਦਾ ਨਾਮ ਲੈ ਲਓ ਭੁੱਲ ਗਿਆ ਹੋਵਾਂ ਤਾਂ ਮੈਂ ਮਾਫੀ ਚਾਹੁੰਦਾ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਸਾਰੇ ਦਾਨੀ ਸੱਜਣਾਂ ਦੇ ਜਿਹੜੇ ਹਮੇਸ਼ਾ ਹੀ ਲੋਹੀਆਂ ਨੂੰ ਸਹਿਯੋਗ ਕਰਦੇ ਨੇ, ਲੋਹੀਆਂ ਦੇ ਵਿੱਚ ਸਮਾਜਿਕ ਧਾਰਮਿਕ ਪ੍ਰੋਗਰਾਮ ਕਰਵਾਉਣ ਦੇ ਵਿੱਚ ਅਗਾਂਹ ਵੱਧ ਕੇ ਹਿੱਸਾ ਪਾਉਂਦੇ ਨੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।